ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਸੁਖਬੀਰ ਦੀ ਕਹਾਣੀ ਬਾਰੀ ਵਿਚਲਾ ਸੂਰਜ ਸੁਣਾਉਣ ਜਾ ਰਹੀ ਹਾਂ। ਉਹ ਆਮ ਤੌਰ 'ਤੇ ਬਾਰੀ ਵਿੱਚ ਬੈਠ ਕੇ ਬਾਹਰ ਵੇਖਿਆ ਕਰਦੀ। ਉੱਥੋਂ ਕੁਝ ਦੂਰ ਇੱਕ ਸੜਕ ਸੀ, ਜਿਸ 'ਤੇ ਹਰ ਵੇਲੇ ਲੋਕ ਆ ਜਾ ਰਹੇ ਹੁੰਦੇ। ਉਹਨਾਂ ਨੂੰ ਉਹ ਬੜੀ ਦਿਲਚਸਪੀ ਨਾਲ ਵੇਖਦੀ। ਉਹਨਾਂ ਦੀਆਂ ਲੱਤਾਂ ਦੀਆਂ ਹਰਕਤਾਂ ਉਸ ਨੂੰ ਬੜੀਆਂ ਚੰਗੀਆਂ ਲੱਗਦੀਆਂ। ਹਰ ਆਦਮੀ ਦੀ ਵੱਖਰੀ ਕਿਸਮ ਦੀ ਤੋਰ ਸੀ। ਕਿਸੇ ਦੀ ਸਾਵੀਂ, ਤੋਲਵੀਂ, ਕਿਸੇ ਦੀ ਉਖੜੀ ਹੋਈ, ਕਿਸੇ ਵਿੱਚ ਠਰ੍ਹੰਮਾ ਤੇ ਸੰਤੁਲਨ, ਕਿਸੇ ਵਿੱਚ ਬੇਚੈਨੀ ਤੇ ਬੇਢੰਗਾਪਣ। ਉਹ ਕਿਸੇ ਦੀ ਤੋਰ ਵੇਖ ਕੇ ਉਸ ਦਾ ਸੁਭਾਅ ਦੱਸ ਸਕਦੀ ਸੀ। ਉਹਨਾਂ ਲੋਕਾਂ ਨੂੰ ਵੇਖਦਿਆਂ ਉਸ ਨੂੰ ਕਦੇ ਅਕੇਵਾਂ ਨਾ ਹੁੰਦਾ। ਹਾਂ, ਕਿਸੇ ਵੇਲੇ ਮਨ ਵਿੱਚ ਟੀਸ ਜਿਹੀ ਉੱਠਦੀ ਤੇ ਉਹ ਚਾਹੁੰਦੀ ਕਿ ਉਸੇ ਵੇਲੇ ਉਹਨਾਂ ਲੋਕਾਂ ਵਿੱਚ ਸ਼ਾਮਲ ਹੋ ਜਾਏ। ਉਹ ਭਾਵੇਂ ਉਹਨਾਂ ਲੋਕਾਂ ਨੂੰ ਘੰਟਿਆਂ ਬੱਧੀ ਬੈਠੀ ਵੇਖਦੀ ਰਹਿੰਦੀ, ਪਰ ਉਹਨਾਂ ਨੇ ਕਦੇ ਉਸ ਨੂੰ ਨਹੀਂ ਸੀ ਵੇਖਿਆ। ਉਹ ਆਪਣੇ ਹੀ ਧਿਆਨ ਵਿੱਚ ਗੁਆਚੇ ਤੁਰਦੇ ਰਹਿੰਦੇ। ਜੇ ਕੋਈ ਇੱਧਰ-ਉੱਧਰ ਵੇਖਦਾ ਵੀ ਤਾਂ ਸਰਸਰੀ ਨਜ਼ਰ ਨਾਲ। ਕਿਸੇ ਨੂੰ ਉਸ ਦੇ ਉੱਥੇ ਹੋਣ ਦਾ ਅਹਿਸਾਸ ਨਾ ਹੁੰਦਾ। ਇਸ ਨਾਲ ਉਸ ਨੂੰ ਕਦੇ ਬੜੀ ਇਕੱਲ ਮਹਿਸੂਸ ਹੁੰਦੀ। ਫਿਰ ਵੀ ਉਹ ਲੋਕ ਉਸ ਨੂੰ ਬਹੁਤ ਦਿਲਚਸਪ ਲੱਗਦੇ। ਵੰਨ-ਸੁਵੰਨੇ ਲਿਬਾਸ, ਕੱਦ-ਕਾਠ, ਚਾਲ-ਢਾਲ। ਇੱਕ ਦਿਨ ਉਸ ਨੇ ਉਹਨਾਂ ਲੋਕਾਂ ਵਿੱਚ ਇੱਕ ਮੁੰਡੇ ਨੂੰ ਸੜਕ ਦੇ ਕੰਢੇ ਖਲੋਤੇ ਵੇਖਿਆ। ਉਸ ਨੇ ਚਿੱਟੀ ਕਮੀਜ਼ ਤੇ ਚਿੱਟੀ ਪਤਲੂਨ ਪਾਈ ਹੋਈ ਸੀ। ਦਰਮਿਆਨਾ ਕੱਦ ਸੀ ਉਸ ਦਾ ਤੇ ਇਕਹਿਰਾ ਸਰੀਰ। ਉਮਰ 18-20 ਵਰ੍ਹਿਆਂ ਦੀ ਹੋਵੇਗੀ। ਉਸ ਦਾ ਨਿੱਖਰਿਆ ਹੋਇਆ ਕਣਕ-ਵੰਨਾ ਰੰਗ ਸੀ ਤੇ ਕੁਝ ਉਦਾਸ ਜਿਹਾ, ਗੁਆਚਿਆਂ ਵਰਗਾ ਚਿਹਰਾ। ਸੜਕ 'ਤੇ ਅਣਗਿਣਤ ਲੋਕਾਂ ਦੀ ਹਰਕਤ ਵਿੱਚ ਉਸ ਦਾ ਅਹਿੱਲ ਬਣ ਕੇ ਖੜੋਣਾ ਉਸ ਨੂੰ ਕੁਝ ਅਜੀਬ ਲੱਗਾ। ਉਹ ਉਸ ਨੂੰ ਇਕਟੱਕ ਵੇਖਣ ਲੱਗੀ। ਉਹ ਕਿਸੇ ਨੂੰ ਉਡੀਕ ਰਿਹਾ ਲੱਗਦਾ ਸੀ ਤੇ ਸਾਹਮਣੇ ਵੇਖ ਰਿਹਾ ਸੀ। ਕੀ ਮੈਨੂੰ ਵੇਖ ਰਿਹਾ ਏ? ਉਸ ਨੇ ਸੋਚਿਆ। ਨਹੀਂ ਤਾਂ ਐਵੇਂ ਸਾਹਮਣੇ ਵੇਖ ਰਿਹਾ ਏ। ਉਸ ਦੀਆਂ ਅੱਖਾਂ ਵੀ ਚਿਹਰੇ ਵਾਂਗ ਗੁਆਚੀਆਂ ਵਰਗੀਆਂ ਹਨ। ਜਾਂ ਕੀ ਉਹਨਾਂ ਅੱਖਾਂ ਸਦਕਾ ਚਿਹਰਾ ਗੁਆਚਿਆਂ ਵਰਗਾ ਲੱਗ ਰਿਹਾ ਏ? ਆਖ਼ਰ ਕੀ ਵੇਖ ਰਿਹਾ ਏ? ਹਾਏ, ਉਹ ਤਾਂ ਮੈਨੂੰ ਵੇਖ ਰਿਹਾ ਏ। ਹਾਂ, ਮੈਨੂੰ ਹੀ। ਅਚਾਣਚੱਕ ਉਸ ਦੇ ਅੰਦਰ ਝਰਨਾਹਟ ਦੌੜ ਗਈ ਤੇ ਉਸ ਨੇ ਇੱਕਵਾਰਗੀ ਕਈ ਵਾਰ ਪਲਕਾਂ ਝਮਕੀਆਂ ਤੇ ਉਸੇ ਵੇਲੇ ਮੂੰਹ ਮੋੜ ਕੇ ਕਮਰੇ ਵੱਲ ਵੇਖਿਆ। ਫਿਰ ਜਦ ਬਾਹਰ ਵੇਖਿਆ ਤਾਂ ਮੁੰਡੇ ਨੂੰ ਉਸੇ ਤਰ੍ਹਾਂ ਆਪਣੇ ਵੱਲ ਤੱਕਦਿਆਂ ਪਾਇਆ। ਉਸ ਨੂੰ ਘਬਰਾਹਟ ਹੋਈ। ਉਸ ਨੇ ਬਾਰੀ 'ਚੋਂ ਹਟ ਜਾਣਾ ਚਾਹਿਆ, ਪਰ ਉਹ ਬੈਠੀ ਰਹੀ ਤੇ ਸੜਕ ਵੱਲੋਂ ਨਜ਼ਰ ਹਟਾ ਕੇ ਦੂਜੇ ਪਾਸੇ ਵੇਖਣ ਲੱਗੀ।
ਕੁਝ ਚਿਰ ਪਿੱਛੋਂ ਮੁੰਡਾ ਇੱਕ ਪਾਸੇ ਵੱਲ ਤੁਰ ਪਿਆ ਤੇ ਸੜਕ 'ਤੇ ਆ-ਜਾ ਰਹੇ ਲੋਕਾਂ ਵਿੱਚ ਗੁਆਚ ਗਿਆ। ਉਸਦੀ ਟੋਰ ਵਿੱਚ ਉਸਨੂੰ ਉਹ ਉਦਾਸੀ ਮਹਿਸੂਸ ਹੋਈ ਜੋ ਉਸਦੇ ਚਿਹਰੇ 'ਤੇ ਵਿਖਾਈ ਦਿੱਤੀ ਸੀ। ਉਹ ਇੱਕ ਅਜੀਬ ਅਜਿਹਾ ਅਹਿਸਾਸ ਸੀ ਜੋ ਉਸਨੇ ਜ਼ਿੰਦਗੀ ਵਿੱਚ ਪਹਿਲੀ ਵਾਰ ਮਹਿਸੂਸ ਕੀਤਾ ਸੀ। ਉਹ ਦਿਨ ਭਰ ਉਸਨੂੰ ਮਹਿਸੂਸ ਕਰਦੀ ਰਹੀ। ਰਾਤੀਂ ਉਸਨੇ ਬੜੇ ਸੋਹਣੇ ਸੁਪਨੇ ਵੇਖੇ। ਇੱਕ ਸੁਪਨੇ ਵਿੱਚ ਸੜਕ 'ਤੇ ਕੋਈ ਵੀ ਨਹੀਂ ਸੀ ਤੇ ਉਹ ਉਸ ਮੁੰਡੇ ਨਾਲ ਕਦਮ ਮਿਲਾਉਂਦੀ ਹੋਈ ਕਿਸੇ ਲੈਅ ਵਿੱਚ ਤੁਰੀ ਜਾ ਰਹੀ ਸੀ ਤੇ ਉਹ ਸੜਕ ਮੁੱਕਣ ਵਿੱਚ ਹੀ ਨਹੀਂ ਸੀ ਆ ਰਹੀ। ਅਗਲੇ ਦਿਨ ਉਹ ਮੁੰਡਾ ਫਿਰ ਉੱਥੇ ਖੜੋਤਾ ਦਿਸਿਆ। ਉਹ ਬਾਰੀ ਵੱਲ ਵਧ ਰਿਹਾ ਸੀ, ਪਰ ਕੁਝ ਇਸ ਤਰ੍ਹਾਂ ਜਿਵੇਂ ਐਵੇਂ ਹੀ ਉੱਧਰ ਵੇਖ ਰਿਹਾ ਹੋਵੇ। ਉਹ ਉਸ ਵੱਲ ਵੇਖਣੋਂ ਘਬਰਾਉਂਦੀ ਸੀ, ਪਰ ਵੇਖਣੋਂ ਰਹਿ ਵੀ ਨਹੀਂ ਸੀ ਸਕਦੀ। ਕੁਝ ਇੱਕ ਵਾਰ ਉਸਨੇ ਉੱਧਰ ਵੇਖਿਆ ਤਾਂ ਮੁੰਡੇ ਨੂੰ ਉਸੇ ਤਰ੍ਹਾਂ ਆਪਣੇ ਵੱਲ ਤੱਕਦਿਆਂ ਪਾਇਆ। ਉਸਦੇ ਅੰਦਰ ਹਲਚਲ ਹੋਣ ਲੱਗੀ। ਕੁਝ ਚਿਰ ਪਿੱਛੋਂ ਮੁੰਡਾ ਚਲਾ ਗਿਆ। ਉਸਦੇ ਜਾਣ 'ਤੇ ਉਸਨੂੰ ਲੱਗਾ ਕਿ ਇੰਨੇ ਲੋਕਾਂ ਦੇ ਹੁੰਦਿਆਂ ਵੀ ਸੜਕ ਇੱਕਦਮ ਸੁੰਨੀ ਹੋ ਗਈ ਸੀ। ਫਿਰ ਤਾਂ ਰੋਜ਼ ਹੀ ਇਹ ਗੱਲ ਹੋਣ ਲੱਗੀ। ਹੁਣ ਉਸਨੂੰ ਪੂਰਾ ਯਕੀਨ ਹੋ ਗਿਆ ਸੀ ਕਿ ਮੁੰਡਾ ਉਸੇ ਨੂੰ ਵੇਖਣ ਲਈ ਉੱਥੇ ਰੁਕਦਾ ਸੀ। ਜੇ ਹੁਣ ਤਾਂ ਉਹ ਜਾਣ ਵੇਲੇ ਵੀ ਰੁਕਦਾ, ਆਉਣ ਵੇਲੇ ਵੀ ਰੁਕਦਾ। ਸ਼ਾਇਦ ਕਿਸੇ ਦਫ਼ਤਰ ਵਿੱਚ ਕੰਮ ਕਰਨ ਜਾਂਦਾ ਹੋਵੇਗਾ ਤੇ ਤਰਕਾਲੀਂ ਪਰਤ ਕੇ ਆਉਂਦਾ ਹੋਵੇਗਾ, ਉਸਨੇ ਸੋਚਿਆ। ਕੀ ਪਤਾ ਕਿੰਨੇ ਦਿਨਾਂ ਤੋਂ ਮੈਨੂੰ ਵੇਖ ਰਿਹਾ ਏ, ਪਰ ਪਹਿਲਾਂ ਕਦੇ ਉਸ ਦੇ ਚਿਹਰੇ 'ਤੇ ਨਜ਼ਰ ਕਿਉਂ ਨਾ ਪਈ? ਆਖ਼ਰ ਹੁਣ ਕੀ ਹੋਵੇਗਾ? ਕੁਝ ਦਿਨ ਇਸੇ ਤਰ੍ਹਾਂ ਲੰਘ ਗਏ। ਉਹ ਰੋਜ਼ ਉਡੀਕਦੀ ਕਿ ਹੁਣ ਅੱਗੋਂ ਕੋਈ ਨਵੀਂ ਗੱਲ ਹੋਵੇਗੀ ਤੇ ਮੁੰਡਾ ਸ਼ਾਇਦ ਕੋਈ ਨਵਾਂ ਕਦਮ ਚੁੱਕੇਗਾ। ਪਰ ਉਸ ਵੱਲੋਂ ਇਹੋ ਜਿਹੀ ਕੋਈ ਸੰਭਾਵਨਾ ਵਿਖਾਈ ਨਹੀਂ ਸੀ ਦੇ ਰਹੀ। ਕਦੇ ਉਹ ਖਿਝਦੀ ਵੀ ਕਿ ਕੋਈ ਨਵੀਂ ਗੱਲ ਕਿਉਂ ਨਹੀਂ ਹੋ ਰਹੀ। ਉਹ ਮੁੰਡੇ 'ਤੇ ਵੀ ਖਿਝਦੀ, ਆਪਣੇ ਆਪ 'ਤੇ ਵੀ ਖਿਝਦੀ। ਫਿਰ ਉਹ ਸੋਚਦੀ, ਕੀ ਮੁੰਡੇ ਦੀ ਥਾਂ ਖ਼ੁਦ ਮੈਨੂੰ ਕੋਈ ਕਦਮ ਨਹੀਂ ਚੁੱਕਣਾ ਚਾਹੀਦਾ? ਪਰ ਉਹ ਕਦਮ ਚੁੱਕਣੋਂ ਲਾਚਾਰ ਸੀ। ਕਦਮ ਚੁੱਕਣ ਦੇ ਖ਼ਿਆਲ ਨਾਲ ਉਸਦਾ ਧਿਆਨ ਆਪਣੀਆਂ ਲੱਤਾਂ ਵੱਲ ਜਾਂਦਾ, ਜੋ ਅਧਰੰਗ ਦੀਆਂ ਸ਼ਿਕਾਰ ਸਨ। ਤੁਰਨਾ ਤਾਂ ਇੱਕ ਪਾਸੇ ਰਿਹਾ, ਉਹ ਉਸਦਾ ਭਾਰ ਤੱਕ ਨਹੀਂ ਸੀ ਸਹਿ ਸਕਦੀਆਂ। ਇਹਨਾਂ ਲੱਤਾਂ ਸਦਕਾ ਉਸਦੀ ਜ਼ਿੰਦਗੀ ਘਰ ਦੀ ਚਾਰਦੀਵਾਰੀ ਵਿੱਚ ਘਿਰ ਕੇ ਰਹਿ ਗਈ ਸੀ। ਕਈਆਂ ਵਰ੍ਹਿਆਂ ਤੋਂ ਉਹ ਉਸ ਚਾਰਦੀਵਾਰੀ ਵਿੱਚ ਘਿਰੀ ਹੋਈ ਸੀ। ਕਾਫ਼ੀ ਇਲਾਜ ਕਰਵਾਇਆ ਗਿਆ ਸੀ, ਪਰ ਕੋਈ ਫ਼ਾਇਦਾ ਨਹੀਂ ਸੀ ਹੋਇਆ ਤੇ ਹੁਣ ਤਾਂ ਲੱਤਾਂ ਦੇ ਠੀਕ ਹੋਣ ਦੀ ਕੋਈ ਆਸ ਵੀ ਨਹੀਂ ਸੀ ਰਹੀ।
ਹੁਣ ਬਾਕੀ ਦੀ ਜ਼ਿੰਦਗੀ ਉਸ ਚਾਰਦੀਵਾਰੀ ਵਿੱਚ ਹੀ ਬਿਤਾਉਣੀ ਪੈਣੀ ਸੀ। ਵਿਸਾਖੀਆਂ ਦੇ ਸਹਾਰੇ ਉਹ ਬਾਹਰ ਜਾਣ ਦਾ ਹੌਸਲਾ ਨਹੀਂ ਸੀ ਕਰ ਸਕਦੀ। ਉਸ ਨੂੰ ਆਪਣੀ ਉਹ ਹਾਲਤ ਅੰਤਾਂ ਦੀ ਤਰਸਯੋਗ ਲੱਗਦੀ ਸੀ। ਉਸ ਚਾਰਦੀਵਾਰੀ ਤੋਂ ਛੁੱਟ ਜ਼ਿੰਦਗੀ ਦੀ ਆਪਣੀ ਵੀ ਇੱਕ ਚਾਰਦੀਵਾਰੀ ਸੀ, ਜਿਸ ਦਾ ਘੇਰਾ ਬੜਾ ਸੌੜਾ ਸੀ ਤੇ ਉਸ ਵਿੱਚ ਬੜੀ ਘੁਟਨ ਪ੍ਰਤੀਤ ਹੁੰਦੀ ਸੀ। ਕਦੇ-ਕਦੇ ਤਾਂ ਉਸ ਘੁਟਨ ਵਿੱਚ ਉਸ ਦਾ ਮਰ ਜਾਣ 'ਤੇ ਜੀਅ ਕਰਦਾ ਸੀ। "ਕਾਸ਼ ਮੈਂ ਕਦਮ ਚੁੱਕ ਸਕਦੀ," ਉਸ ਨੇ ਮਨ ਵਿੱਚ ਕਿਹਾ। ਪਰ ਉਹ ਮੁੰਡਾ ਕੋਈ ਕਦਮ ਕਿਉਂ ਨਹੀਂ ਸੀ ਚੁੱਕ ਰਿਹਾ, ਜਦ ਕਿ ਉਹ ਕਦਮ ਚੁੱਕ ਸਕਦਾ ਏ? ਉਹ ਤਾਂ ਕੁੜੀਆਂ ਨਾਲੋਂ ਵੀ ਡਰਪੋਕ ਲੱਗਦਾ ਏ ਤੇ ਕਿੰਨਾ ਉਦਾਸ ਦਿਸਦਾ ਏ। ਭਲਾ ਕਿਸ ਗੱਲ ਦੀ ਉਦਾਸੀ ਏ, ਕਿਸ ਗੱਲ ਦਾ ਗ਼ਮ ਏ? ਆਖ਼ਰ ਮੈਨੂੰ ਵੇਖ ਕੇ, ਮੇਰੀ ਨਜ਼ਰ ਨੂੰ ਮਹਿਸੂਸ ਕਰਕੇ ਉਸ ਦੀ ਉਦਾਸੀ ਦੂਰ ਕਿਉਂ ਨਹੀਂ ਹੋਈ? ਜਾਂ ਕੀ ਉਹ ਮੇਰੀ ਨਜ਼ਰ ਦੀ ਗੱਲ ਨੂੰ ਸਮਝ ਹੀ ਨਹੀਂ ਸਕਿਆ? ਮੈਂ ਆਪ ਉਸ ਦੀ ਨਜ਼ਰ ਸਦਕਾ ਕਿੰਨਾ ਬਦਲ ਗਈ ਹਾਂ। ਮੇਰੀਆਂ ਅੱਖਾਂ ਵਿੱਚ ਇੱਕ ਨਵੀਂ ਚਮਕ ਆ ਗਈ ਏ। ਦਿਲ ਵਿੱਚੋਂ ਘੁਟਨ ਜਾਂਦੀ ਰਹੀ ਏ ਤੇ ਅਰਮਾਨ ਹਨ ਕਿ ਜਿਵੇਂ ਖੰਭ ਲਾ ਕੇ ਉੱਡਣ ਲੱਗੇ ਹਨ। ਉਸ ਨੂੰ ਆਪਣੇ ਆਪ ਵਿੱਚ ਇੱਕ ਨਵੀਂ ਤਬਦੀਲੀ ਮਹਿਸੂਸ ਹੋਣ ਲੱਗੀ। ਉਹ ਸ਼ੀਸ਼ੇ ਵਿੱਚ ਵੇਖਦੀ ਤਾਂ ਚਿਹਰਾ ਬਦਲਿਆ ਹੋਇਆ ਲੱਗਦਾ। ਅੱਖਾਂ ਬੜੀਆਂ ਲਿਸ਼ਕਵੀਆਂ ਤੇ ਵੱਡੀਆਂ-ਵੱਡੀਆਂ ਜਾਪਦੀਆਂ, ਕਿਸੇ ਅਲੋਕਾਰ ਚਾਨਣ ਨਾਲ ਭਰੀਆਂ ਹੋਈਆਂ, ਤੇ ਉਹ ਚਾਨਣ ਚਿਹਰੇ 'ਤੇ ਵੀ ਦਿਖਾਈ ਦਿੰਦਾ, ਜਿਸ ਵਿੱਚ ਚਿਹਰਾ ਧੋਤਾ-ਧੋਤਾ, ਨਿੱਖਰਿਆ-ਨਿੱਖਰਿਆ ਲੱਗਦਾ। ਸਧਾਰਨ ਨਕਸ਼ਾਂ ਵਾਲਾ ਉਹ ਚਿਹਰਾ ਦਿਨ-ਦਿਨ ਸੋਹਣਾ ਬਣਦਾ ਜਾ ਰਿਹਾ ਸੀ। ਉਸ ਉਤਲਾ ਰੁੱਖਾਪਣ ਗਾਇਬ ਹੋ ਗਿਆ ਸੀ। ਕੋਈ ਅਣਦਿਸਦੀ ਚੀਜ਼ ਸੀ ਜੋ ਉਸ ਦੇ ਨਕਸ਼ਾਂ ਨੂੰ ਇਸ ਤਰ੍ਹਾਂ ਤਰਾਸ਼ ਰਹੀ ਸੀ ਤੇ ਉਹ ਸੁਬਕ ਕੂਲੇ ਬਣਦੇ ਜਾ ਰਹੇ ਸਨ। ਉਹ ਵਾਲ ਵਾਹੁਣ ਜਾਂ ਕਿਸੇ ਹੋਰ ਕੰਮ ਸ਼ੀਸ਼ੇ ਸਾਹਮਣੇ ਬੈਠਦੀ ਤਾਂ ਦੇਰ ਤਾਈਂ ਆਪਣੇ ਚਿਹਰੇ ਨੂੰ ਵੇਖਦੀ ਰਹਿੰਦੀ। ਕਦੇ ਉਹ ਉਸ ਮੁੰਡੇ ਦੀਆਂ ਅੱਖਾਂ ਨਾਲ ਆਪਣੇ ਚਿਹਰੇ ਨੂੰ ਵੇਖਣ ਲੱਗਦੀ, ਉਸੇ ਵਰਗੀਆਂ ਉਦਾਸ ਤੇ ਗੁਆਚੀਆਂ ਵਰਗੀਆਂ ਅੱਖਾਂ ਬਣਾ ਕੇ। ਕੁਝ ਹੀ ਚਿਰ ਵਿੱਚ ਉਸ ਦੀਆਂ ਅੱਖਾਂ ਚਮਕ ਉੱਠਦੀਆਂ ਤੇ ਉਹਨਾਂ ਵਿਚਲੀ ਉਦਾਸੀ ਗਾਇਬ ਹੋ ਜਾਂਦੀ। ਤਦ ਉਹ ਅੱਖਾਂ ਫੈਲਾ ਕੇ ਬੜੀ ਹੈਰਾਨੀ ਨਾਲ ਵੇਖਣ ਲੱਗਦੀ, ਜਿਵੇਂ ਪਹਿਲੀ ਵਾਰ ਆਪਣਾ ਅਜਿਹਾ ਸੁਹੱਪਣ ਵੇਖ ਰਹੀ ਹੋਵੇ। ਉਸ ਦੀਆਂ ਅੱਖਾਂ ਹੋਰ ਵੱਡੀਆਂ ਬਣ ਜਾਂਦੀਆਂ, ਫਿਰ ਉਹ ਮੁਸਕਰਾ ਪੈਂਦੀ। ਅਖ਼ੀਰ ਉਹ ਉਸੇ ਤਰ੍ਹਾਂ ਮੁਸਕਰਾਉਂਦੀ ਹੋਈ ਆਪਣੇ ਚਿਹਰੇ ਦੀ ਥਾਂ ਉਸ ਮੁੰਡੇ ਦੇ ਚਿਹਰੇ ਨੂੰ ਵੇਖਣ ਲੱਗਦੀ। ਇੱਕ ਦਿਨ ਉਸ ਨੇ ਮੁੰਡੇ ਨੂੰ ਖ਼ਤ ਲਿਖਿਆ, ਛੋਟਾ ਜਿਹਾ ਖ਼ਤ, ਤੇ ਜਦ ਮੁੰਡਾ ਸੜਕ ਕੰਢੇ ਖੜ੍ਹਾ ਉਸ ਨੂੰ ਵੇਖ ਰਿਹਾ ਸੀ ਤਾਂ ਉਸ ਨੇ ਬਾਰੀ ਵਿੱਚ ਬੈਠਿਆਂ ਦੋ-ਤਿੰਨ ਵਾਰ ਖ਼ਤ ਉਸ ਵੱਲ ਹਿਲਾਇਆ ਤੇ ਥੱਲੇ ਸੁੱਟ ਦਿੱਤਾ।
ਕੁਝ ਹੀ ਚਿਰ ਪਿੱਛੋਂ ਮੁੰਡੇ ਨੇ ਉੱਥੋਂ ਲੰਘਣ ਦਾ ਬਹਾਨਾ ਕਰਦਿਆਂ ਖ਼ਤ ਚੁੱਕਿਆ ਤੇ ਚਲਾ ਗਿਆ। ਉਸਦੇ ਜਾਂਦਿਆਂ ਹੀ ਕੁੜੀ ਦਾ ਦਿਲ ਬੜੇ ਜ਼ੋਰ ਨਾਲ ਧੜਕਣ ਲੱਗਾ। ਉਸਨੂੰ ਲੱਗਾ ਜਿਵੇਂ ਉਹ ਉਸਦੀ ਕੋਈ ਵਡਮੁੱਲੀ ਚੀਜ਼ ਚੁੱਕ ਕੇ ਲੈ ਗਿਆ ਹੋਵੇ। ਹੁਣ ਕੀ ਹੋਵੇਗਾ, ਉਸਨੇ ਭੈ-ਭੀਤ ਹੋ ਕੇ ਸੋਚਿਆ। ਪਰ ਹੁਣ ਕੀ ਹੋ ਸਕਦਾ ਸੀ? ਜੋ ਹੋਣਾ ਸੀ, ਹੋ ਗਿਆ ਏ। ਅਗਲੇ ਦਿਨ ਮੁੰਡਾ ਫੇਰ ਉਸੇ ਤਰ੍ਹਾਂ ਉੱਥੋਂ ਲੰਘਣ ਦਾ ਬਹਾਨਾ ਕਰਦਾ ਹੋਇਆ ਆਇਆ ਤਾਂ ਮਲਕੜੇ ਜਿਹੇ ਇੱਕ ਖ਼ਤ ਉਸਦੀ ਬਾਰੀ ਵਿੱਚ ਰੱਖ ਕੇ ਚਲਾ ਗਿਆ। ਉਹ ਉਸਦੇ ਖ਼ਤ ਦਾ ਜਵਾਬ ਸੀ। ਉਸੇ ਵਰਗਾ ਛੋਟਾ ਜਿਹਾ ਤੇ ਉਸਦੇ ਚਿਹਰੇ ਵਰਗਾ ਗੰਭੀਰ ਤੇ ਕੁਝ ਉਦਾਸ। ਉਸਨੇ ਉਹ ਕਈ ਵਾਰ ਪੜ੍ਹਿਆ। ਹਰ ਵਾਰ ਉਸਦਾ ਮਤਲਬ ਬਦਲਿਆ ਹੋਇਆ ਲੱਗਾ। ਕੁਝ ਇੱਕ ਵਾਰ ਪੜ੍ਹਨ 'ਤੇ ਉਸਨੂੰ ਜ਼ੁਬਾਨੀ ਚੇਤੇ ਹੋ ਗਿਆ। ਇਸ ਨੂੰ ਆਪਣੇ ਕੋਲ ਰੱਖਣਾ ਖ਼ਤਰੇ ਵਾਲੀ ਗੱਲ ਏ, ਉਸਨੇ ਸੋਚਿਆ। ਇਸ ਨੂੰ ਪਾੜ ਸੁੱਟਣਾ ਚਾਹੀਦਾ ਏ। ਜੇ ਕਿਤੇ ਭਾਬੀ ਦੇ ਹੱਥ ਲੱਗ ਗਿਆ ਤਾਂ ਅਨਰਥ ਹੋ ਜਾਵੇਗਾ। ਉਂਜ ਜੇ ਕਿਤੇ ਭਾਬੀ ਉਸ ਵੇਲੇ ਕਮਰੇ ਵਿੱਚ ਆ ਜਾਂਦੀ ਜਦ ਮੁੰਡਾ ਖ਼ਤ ਰੱਖ ਕੇ ਗਿਆ ਸੀ ਤਾਂ ਕੀ ਹੁੰਦਾ? ਇੱਕਦਮ ਅਨਰਥ ਹੋ ਜਾਂਦਾ। ਗੱਲ ਭਰਾ ਜੀ ਦੇ ਕੰਨੀਂ ਤੱਕ ਪਹੁੰਚ ਜਾਂਦੀ ਤਾਂ ਉਹ ਮੈਨੂੰ ਜਾਨੋਂ ਮਾਰ ਸੁੱਟਦੇ। ਬੜਾ ਗੁੱਸੈਲ ਸੁਭਾਅ ਏ ਉਹਨਾਂ ਦਾ। ਖ਼ੈਰ, ਬਚਾਅ ਹੋ ਗਿਆ ਤੇ ਇਸ ਖ਼ਤ ਨੂੰ ਤਾਂ ਪਾੜ ਹੀ ਸੁੱਟਣਾ ਚਾਹੀਦਾ ਏ। ਉਸਨੇ ਖ਼ਤ ਪਾੜ ਕੇ ਸੁੱਟ ਦਿੱਤਾ। ਤਦ ਉਹ ਮੁੜ-ਮੁੜ ਉਸਨੂੰ ਆਪਣੀ ਕਲਪਨਾ ਵਿੱਚ ਪੜ੍ਹਨ ਲੱਗੀ। ਅਖ਼ੀਰ ਉਸਦੇ ਦਿਲ ਵਿੱਚ ਆਇਆ ਕਿ ਇੱਕ ਹੋਰ ਖ਼ਤ ਲਿਖੇ। ਖ਼ਤਰਾ ਹੋਣ 'ਤੇ ਵੀ ਉਹ ਖ਼ਤ ਲਿਖਣੋਂ ਰਹਿ ਨਾ ਸਕੀ। ਫੇਰ ਤਾਂ ਖ਼ਤਾਂ ਦਾ ਸਿਲਸਿਲਾ ਕੁਝ ਇਸ ਤਰ੍ਹਾਂ ਸ਼ੁਰੂ ਹੋਇਆ ਕਿ ਉਸਨੂੰ ਰੋਕਿਆ ਨਾ ਜਾ ਸਕਿਆ। ਉਸਨੂੰ ਲੱਗ ਰਿਹਾ ਸੀ ਕਿ ਉਹ ਉਹਨਾਂ ਖ਼ਤਾਂ ਦੇ ਖੰਭਾਂ 'ਤੇ ਉੱਡਣ ਲੱਗੀ ਸੀ। ਪਰ ਇੱਕ ਖ਼ਤ ਵਿੱਚ ਜਦ ਮੁੰਡੇ ਨੇ ਉਸਨੂੰ ਕਿਤੇ ਬਾਹਰ ਮਿਲਣ ਲਈ ਲਿਖਿਆ ਤਾਂ ਚਾਣਚੱਕ ਉਸਨੂੰ ਉਹ ਖੰਭ ਟੁੱਟ ਗਏ ਪ੍ਰਤੀਤ ਹੋਏ। ਕੀ ਮੁੰਡੇ ਨੂੰ ਆਪਣੀਆਂ ਲੱਤਾਂ ਬਾਰੇ ਦੱਸ ਦਿਆਂ? ਉਸਨੇ ਸੋਚਿਆ। ਭਲਾ ਕੋਈ ਗੱਲ ਲੁਕੋ ਕੇ ਕਿਉਂ ਰੱਖਾਂ? ਪਰ ਤਦ ਹੋ ਸਕਦਾ ਏ ਕਿ ਸਾਰੀ ਖੇਡ ਹੀ ਖ਼ਤਮ ਹੋ ਜਾਏ। ਖੇਡ ਖ਼ਤਮ ਹੋ ਗਈ ਤਾਂ ਜ਼ਿੰਦਗੀ ਕਿੰਨੀ ਸੁੰਨੀ ਬਣ ਜਾਏਗੀ। ਜਿਊਣਾ ਅਸਹਿ ਹੋ ਜਾਣਾ ਏ। ਚੰਗਾ ਏ ਕਿ ਕੁਝ ਬਚ ਕੇ ਤੁਰਿਆ ਜਾਏ। ਉਹ ਜਿਉਂ-ਜਿਉਂ ਬਚਣ ਦਾ ਯਤਨ ਕਰਦੀ, ਮੁੰਡੇ ਦੀ ਉਤਾਵਲ ਵਧਣ ਲੱਗੀ। ਉਹ ਜਿਸ ਰਾਹ 'ਤੇ ਤੁਰ ਰਿਹਾ ਸੀ, ਉਸਨੂੰ ਹੁਣ ਛੇਤੀ ਤੋਂ ਛੇਤੀ ਮੁਕਾ ਕੇ ਮੰਜ਼ਿਲ 'ਤੇ ਪਹੁੰਚ ਜਾਣਾ ਚਾਹੁੰਦਾ ਸੀ ਤੇ ਉਸਦੀ ਇਹ ਉਤਾਵਲ ਕੁੜੀ ਨੂੰ ਹੋਰ ਵੀ ਬਚ ਕੇ ਚੱਲਣ ਲਈ ਮਜਬੂਰ ਕਰ ਰਹੀ ਸੀ। ਹਾਲਤ ਪਹਿਲਾਂ ਇੰਨੀ ਉਲਝਣ ਭਰੀ ਨਹੀਂ ਸੀ, ਜਿੰਨੀ ਕਿ ਹੁਣ ਬਣਦੀ ਜਾ ਰਹੀ ਸੀ। ਪਹਿਲਾਂ ਖ਼ਤ ਲਿਖਣ ਦਾ ਆਪਣਾ ਹੀ ਸੁਆਦ ਸੀ, ਹੁਣ ਖ਼ਤ ਲਿਖਣ ਦੇ ਖ਼ਿਆਲ ਨਾਲ ਘਬਰਾਹਟ ਹੁੰਦੀ ਸੀ।
ਖ਼ਾਸ ਕਰ ਖ਼ਤ ਵਿਚਲੀਆਂ ਕੁਝ ਗੱਲਾਂ ਦਾ ਜਵਾਬ ਦੇਣ ਵਿੱਚ ਘਬਰਾਹਟ ਹੁੰਦੀ। ਫਿਰ ਵੀ ਖ਼ਤ ਲਿਖਣ ਵਿੱਚ ਅਜਿਹਾ ਸਵਾਦ ਆਉਂਦਾ ਕਿ ਉਹ ਚਾਹੁੰਦੀ ਰੋਜ਼ ਘੰਟਿਆਂ ਬੱਧੀ ਬੈਠੀ ਲਿਖਦੀ ਰਹੇ। ਉਸਦੀ ਕਲਮ ਚੱਲਣ ਲੱਗਦੀ ਤਾਂ ਰੁਕਣ ਦਾ ਨਾਂ ਨਾ ਲੈਂਦੀ। ਖ਼ਤ ਹੀ ਨਹੀਂ, ਕੁਝ ਵੀ ਲਿਖਣ ਦਾ ਆਪਣਾ ਵੱਖਰਾ ਸਵਾਦ ਏ, ਉਹ ਮਨ ਵਿੱਚ ਕਹਿੰਦੀ। ਕਿਸ ਤਰ੍ਹਾਂ ਦਿਲ ਦੀਆਂ ਗੱਲਾਂ ਸਾਕਾਰ ਹੋਣ ਲੱਗਦੀਆਂ ਹਨ। ਕਈ ਵਾਰ ਤਾਂ ਕਿੰਨੀਆਂ ਸੋਹਣੀਆਂ ਗੱਲਾਂ ਮਨ ਵਿੱਚ ਜਨਮ ਲੈਂਦੀਆਂ ਹਨ। ਕਾਸ਼ ਮੈਂ ਸਾਰੀ ਉਮਰ ਇਸੇ ਤਰ੍ਹਾਂ ਖ਼ਤ ਲਿਖਦੀ ਰਹਾਂ। ਖ਼ਤਾਂ ਰਾਹੀਂ ਵੀ ਤਾਂ ਇੱਕ ਰਿਸ਼ਤਾ ਕਾਇਮ ਕੀਤਾ ਜਾ ਸਕਦਾ ਏ। ਕੀ ਜ਼ਰੂਰੀ ਏ ਕਿ ਇਸ ਰਿਸ਼ਤੇ ਨੂੰ ਕਾਇਮ ਰੱਖਣ ਲਈ ਆਪਸ ਵਿੱਚ ਮਿਲਿਆ ਵੀ ਜਾਏ? ਮੁੰਡੇ ਨੂੰ ਮਿਲਣ ਦੇ ਖ਼ਿਆਲ ਨਾਲ ਉਸਨੂੰ ਡਰ ਲੱਗਦਾ। ਮੇਰੀਆਂ ਲੱਤਾਂ ਨੂੰ ਵੇਖ ਕੇ ਕੀ ਕਹੇਗਾ, ਉਹ ਸੋਚਦੀ। ਹੋ ਸਕਦਾ ਏ ਕੁਝ ਵੀ ਨਾ ਕਹੇ ਤੇ ਮੈਨੂੰ ਕਬੂਲ ਕਰ ਲਵੇ। ਪਰ ਜੇ ਉਸ ਮੂੰਹ ਮੋੜ ਲਿਆ ਤਾਂ ਤਦ ਜ਼ਿੰਦਗੀ ਵਿੱਚ ਹਨੇਰਾ ਛਾ ਜਾਏਗਾ। ਉਹ ਹੋਰ ਜ਼ਿਆਦਾ ਉਲਝਣ ਵਿੱਚ ਫਸਦੀ ਜਾ ਰਹੀ ਸੀ ਤੇ ਉਸ 'ਚੋਂ ਨਿਕਲਣ ਦਾ ਕੋਈ ਰਾਹ ਵਿਖਾਈ ਨਹੀਂ ਸੀ ਦੇ ਰਿਹਾ। ਉਸ ਰਾਹ 'ਤੇ ਹੁਣ ਨਾ ਹੋਰ ਅਗਾਂਹ ਵਧਿਆ ਜਾ ਸਕਦਾ ਸੀ ਤੇ ਨਾ ਹੀ ਪਿਛਾਂਹ ਪਰਤਿਆ ਜਾ ਸਕਦਾ ਸੀ। ਇਸ ਦੌਰਾਨ ਉਹ ਆਪ ਹੀ ਨਹੀਂ ਸੀ ਬਦਲੀ, ਉਸਨੇ ਮੁੰਡੇ ਵਿੱਚ ਵੀ ਤਬਦੀਲੀ ਵੇਖੀ, ਬਹੁਤ ਵੱਡੀ ਤਬਦੀਲੀ। ਸੱਚਮੁੱਚ ਪਿਆਰ ਆਦਮੀ ਨੂੰ ਕੀ ਦਾ ਕੀ ਬਣਾ ਦਿੰਦਾ ਏ, ਉਹ ਮਨ ਵਿੱਚ ਕਹਿੰਦੀ। ਮੁੰਡੇ ਦੇ ਚਿਹਰੇ ਤੋਂ ਉਦਾਸੀ ਗਾਇਬ ਹੋ ਗਈ ਸੀ ਤੇ ਉਹ ਗੁਆਚਿਆ-ਗੁਆਚਿਆ ਨਹੀਂ ਸੀ ਲੱਗਦਾ। ਉਹ ਫੁੱਲ ਵਾਂਗ ਖਿੜ ਪਿਆ ਸੀ, ਸੂਰਜਮੁਖੀ ਦੇ ਫੁੱਲ ਵਾਂਗ। ਇਸ ਗੱਲ ਦਾ ਉਸਨੇ ਆਪਣੇ ਇੱਕ ਖ਼ਤ ਵਿੱਚ ਜ਼ਿਕਰ ਵੀ ਕੀਤਾ ਤੇ ਜਵਾਬ ਵਿੱਚ ਉਸਨੇ ਮੁੰਡੇ ਨੂੰ ਲਿਖਿਆ ਸੀ ਕਿ ਹਾਂ, ਉਹ ਸੂਰਜਮੁਖੀ ਦੇ ਫੁੱਲ ਵਾਂਗ ਹੀ ਖਿੜ ਪਿਆ ਹੈ, ਕਿਉਂਕਿ ਉਹ ਰੋਜ਼ ਬਾਰੀ ਵਿੱਚ ਇੱਕ ਅਜਿਹੇ ਸੂਰਜ ਨੂੰ ਵੇਖਦਾ ਹੈ ਜੋ ਡੁੱਬਣ ਵਾਲਾ ਸੂਰਜ ਨਹੀਂ ਹੈ। ਤਦ ਤੋਂ ਉਹ ਆਪਣੇ ਆਪ ਨੂੰ ਸੂਰਜ ਮਹਿਸੂਸ ਕਰਨ ਲੱਗੀ ਸੀ, ਪਰ ਹੁਣ ਉਸਨੂੰ ਲੱਗ ਰਿਹਾ ਸੀ ਕਿ ਉਹ ਨਾ ਡੁੱਬਣ ਵਾਲਾ ਸੂਰਜ ਸ਼ਾਇਦ ਡੁੱਬ ਜਾਏਗਾ। ਤਦ ਉਹ ਸੂਰਜਮੁਖੀ ਦਾ ਫੁੱਲ ਮੁਰਝਾ ਜਾਏਗਾ। ਕਈ ਵਾਰ ਉਹ ਸੋਚਦੀ, ਇਹ ਜੋ ਕੁਝ ਹੋਇਆ ਏ ਇੱਕ ਸੁਪਨਾ ਏ। ਇਹ ਸੁਪਨਾ ਕਿਤੇ ਅਸਲੀਅਤ ਬਣਨ 'ਤੇ ਤਬਾਹ ਨਾ ਹੋ ਜਾਏ। ਸੋ ਉਹ ਉਸਨੂੰ ਸੁਪਨਾ ਹੀ ਰਹਿਣ ਦੇਣਾ ਚਾਹੁੰਦੀ ਸੀ। ਕਿਤੇ ਇਹ ਸੁਪਨਾ ਟੁੱਟ ਗਿਆ ਤਾਂ ਜਿਊਣਾ ਬਹੁਤ ਔਖਾ ਹੋ ਜਾਏਗਾ, ਉਹ ਮਨ ਵਿੱਚ ਕਹਿੰਦੀ। ਬੱਸ ਇੰਜ ਲੱਗਣਾ ਚਾਹੀਦਾ ਏ ਕਿ ਸੁਪਨਾ ਵੇਖਦਿਆਂ ਅਚਾਣਚੱਕ ਅੱਖ ਖੁੱਲ੍ਹ ਗਈ ਹੋਵੇ ਤੇ ਉਸ ਸੁਪਨੇ ਦੀ ਬੜੀ ਸੋਹਣੀ ਜਿਹੀ ਯਾਦ ਬਾਕੀ ਰਹਿ ਜਾਏ। ਮੁੰਡੇ ਨੂੰ ਵੀ ਇਹ ਸੁਪਨਾ ਹੀ ਲੱਗਣਾ ਚਾਹੀਦਾ ਏ। ਅਖੀਰ ਉਹ ਇਸ ਉਲਝਣ 'ਚੋਂ ਨਿਕਲਣ ਦਾ ਰਾਹ ਲੱਭਣ ਲੱਗੀ ਤੇ ਸਫਲ ਹੋ ਗਈ।
ਅਗਲੇ ਖ਼ਤ ਵਿੱਚ ਉਸਨੇ ਮੁੰਡੇ ਨੂੰ ਲਿਖਿਆ ਕਿ ਇਹ ਉਸਦਾ ਅੰਤਲਾ ਖ਼ਤ ਹੈ, ਕਿਉਂਕਿ ਘਰ ਵਾਲਿਆਂ ਨੂੰ ਉਹਨਾਂ ਬਾਰੇ ਪਤਾ ਲੱਗ ਗਿਆ ਹੈ ਤੇ ਉਹ ਲਾਚਾਰ ਹੈ ਤੇ ਅੱਗੋਂ ਇੱਕ ਵੀ ਕਦਮ ਚੁੱਕ ਸਕਣ ਦੀ ਉਸ ਵਿੱਚ ਸਮਰੱਥਾ ਨਹੀਂ ਹੈ ਤੇ ਉਹ ਆਪ ਵੀ ਕੋਈ ਕਦਮ ਚੁੱਕਣ ਦਾ ਯਤਨ ਨਾ ਕਰੇ, ਕਿਉਂਕਿ ਇਸ ਨਾਲ ਉਸਦਾ ਅਨਰਥ ਹੋ ਸਕਦਾ ਹੈ। ਅਖੀਰ ਵਿੱਚ ਉਸਨੇ ਆਪਣੇ ਪਿਆਰ ਦੀ ਸਹੁੰ ਖਵਾ ਕੇ ਉਸਨੂੰ ਆਪਣੇ ਕੋਲੋਂ ਹਮੇਸ਼ਾ ਲਈ ਦੂਰ ਹੋ ਜਾਣ ਲਈ ਲਿਖਿਆ। ਉਸਨੂੰ ਯਕੀਨ ਸੀ ਕਿ ਮੁੰਡਾ ਉਸਦੀ ਗੱਲ ਟਾਲੇਗਾ ਨਹੀਂ। ਅਗਲੇ ਦਿਨ ਉਹ ਹਮੇਸ਼ਾ ਵਾਂਗ ਬਾਰੀ ਵਿੱਚ ਬੈਠੀ ਸਾਹਮਣੇ ਸੜਕ ਵੱਲ ਵੇਖ ਰਹੀ ਸੀ। ਮੁੰਡੇ ਦੇ ਆਉਣ ਦਾ ਵੇਲਾ ਹੋ ਗਿਆ ਸੀ, ਪਰ ਉਹ ਨਹੀਂ ਆਇਆ। ਉਸ ਪਿੱਛੋਂ ਇੱਕ ਘੰਟਾ ਬੀਤਿਆ, 2 ਘੰਟੇ ਬੀਤੇ, ਉਹ ਨਹੀਂ ਆਇਆ। ਕੁੜੀ ਨੂੰ ਪਿਆਰ ਦੀ ਤਾਕਤ 'ਤੇ ਖੁਸ਼ੀ ਹੋਈ। ਉਸਦੇ ਬੁੱਲ੍ਹਾਂ 'ਤੇ ਮੁਸਕਰਾਹਟ ਆਈ ਤੇ ਨਾਲ ਹੀ ਅੱਖਾਂ 'ਚੋਂ ਦੋ ਹੰਝੂ ਚੋਅ ਪਏ। Thank you.